ਸਵਾਗਤ ਹੈ ਬੱਚੇ ਤੁਹਾਡਾ Vinayak Academy ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਚਰਚਾ ਕਰਾਂਗੇ ਪੰਜਾਬੀ ਦੇ M C Q ਦੇ ਬਾਰੇ 'ਚ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਗੜਵਾ ਜਾਂ ਕਮੰਡਲ ਦੇ ਅਰਥਾਂ ਵਜੋਂ ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਵਰਤਿਆ ਜਾ ਸਕਦਾ ਹੈ? ਕੀ ਆਏਗਾ? ਆਪਸ਼ਨ ਏ ਗੜੂਆ। ਗਰੀਬ ਜਾਂ ਕੰਗਾਲ ਦੇ ਅਰਥਾਂ ਵਜੋਂ ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਵਰਤਿਆ ਜਾ ਸਕਦਾ ਹੈ? ਕੀ ਆਏਗਾ? ਆਪਸ਼ਨ ਏ ਮਸਕੀਨ। ਜਾਤ ਦੀ ਕੋਹੜ ਕਿਰਲੀ ਸ਼ਤੀਰਾਂ ਨਾਲ ਜੱਫੇ ਅਖਾਣ ਦਾ ਅਰਥ ਹੈ। ਕੀ ਆਏਗਾ? ਆਪਸ਼ਨ ਏ ਕਿਸੇ ਨੀਵੇਂ ਬੰਦੇ ਦਾ ਔਕਾਤ ਤੋਂ ਬਾਹਰ ਹੋ ਕੇ ਸੋਚਣਾ। ਵਿਸ਼ਰਾਮ ਚਿੰਨ੍ਹਾਂ ਦੇ ਪੱਖੋਂ ਹੇਠ ਲਿਖਿਆਂ ਵਿੱਚੋਂ ਕਿਹੜਾ ਵਾਕ ਬਿਲਕੁਲ ਸਹੀ ਹੈ? ਕੀ ਆਏਗਾ? Option B. Gurvinder ਕਿਤਾਬ ਲੈਣ ਬਾਜ਼ਾਰ ਗਿਆ ਸੀ ਵਾਕ ਦਾ ਸ਼ੁੱਧ ਅੰਗਰੇਜ਼ੀ ਅਨੁਵਾਦ ਹੈ। ਕੀ ਆਏਗਾ? Option C Gurvinder had gone to the market to buy a book. ਅੱਖਾਂ ਵਿੱਚ ਘਸੁੰਨ ਦੇ ਕੇ ਰੋਣਾ ਮੁਹਾਵਰੇ ਦਾ ਅਰਥ ਹੈ। ਕੀ ਆਏਗਾ? ਆਪਸ਼ਨ ਏ ਬਹੁਤ ਪਛਤਾਉਣਾ। ਖੋਤੀ ਦਾ ਤਸੀਲੋਂ ਹੋ ਆਉਣਾ ਮੁਹਾਵਰੇ ਦਾ ਅਰਥ ਹੈ।
ਕੀ ਆਏਗਾ? ਆਪਸ਼ਨ ਸੀ, ਥੋੜ੍ਹੀ ਗੱਲੋਂ ਆਪਣੇ ਵਿੱਚ ਵੱਡੀ ਵਿਸ਼ੇਸ਼ਤਾ ਮੰਨ ਲੈਣਾ। ਗੁੰਦੇ ਸਿਰ ਤੇ ਕੰਘੀ ਫੇਰਨਾ ਮੁਹਾਵਰੇ ਦਾ ਅਰਥ ਹੈ। ਕੀ ਆਏਗਾ? ਆਪਸ਼ਨ ਬੀ, ਕਿਸੇ ਦੇ ਕੀਤੇ ਕਰਾਏ ਦਾ ਜਸ ਆਪ ਖੱਟਣਾ। ਚੰਗਿਆੜਿਆਂ ਸ਼ਬਦ ਦੀ ਵਿਆਕਰਨਕ ਪਛਾਣ ਹੈ। ਕੀ ਆਏਗਾ? ਆਪਸ਼ਨ ਬੀ, ਬਹੁਵਚਨ ਪੁਲਿੰਗ। ਕਰਜ਼ ਸ਼ਬਦ ਦੀ ਵਿਆਕਰਨਕ ਪਛਾਣ ਹੈ। ਕੀ ਆਏਗਾ? ਆਪਸ਼ਨ ਸੀ, ਇਕਵਚਨ ਪੁਲਿੰਗ। ਫੌਜ 'ਚੋਂ ਪੈਨਸ਼ਨ ਪਾ ਚੁੱਕੇ ਕੁਲਦੀਪ ਚੰਦ ਨੇ ਪਿੰਡ ਦੀ ਸੱਥ ਵਿੱਚ ਜੁੜੇ ਲੋਕਾਂ ਨੂੰ ਆਪਣੀ ਬਟਾਲੀਅਨ ਦੇ ਕਈ ਕਿੱਸੇ ਸੁਣਾਏ। ਇਸ ਵਾਕ ਵਿੱਚ ਇੱਕ ਵਚਨ ਸ਼੍ਰੇਣੀ ਦੇ ਕਿੰਨੇ ਨਾਂਵ ਆਏ ਹਨ? ਕਿੰਨੇ ਆਏ ਹਨ? ਆਪਸ਼ਨ ਬੀ, ਛੇ। ਪ੍ਰੇਮ, ਈਰਖਾ, ਸਾੜਾ, ਲੋਭ, ਮੋਹ, ਹੰਕਾਰ ਤੇ ਹੋਰ ਪਤਾ ਨਹੀਂ ਕਿੰਨਾ ਕੁਝ ਬੰਦੇ ਦੀ ਮਿੱਟੀ ਵਿੱਚ ਰਲੇ ਹੋਏ ਨੇ। ਇਸ ਵਾਕ ਵਿੱਚ ਕਿੰਨੇ ਭਾਵਵਾਚਕ ਸ਼੍ਰੇਣੀ ਦੇ ਨਾਂਵ ਆਏ ਹਨ? ਕੀ ਆਏਗਾ? ਆਪਸ਼ਨ ਏ, ਛੇ। ਇੱਜੜ ਸ਼ਬਦ ਦੀ ਵਿਆਕਰਨਕ ਪਛਾਣ ਹੈ। ਕੀ ਆਏਗਾ? ਆਪਸ਼ਨ ਬੀ, ਬਹੁਵਚਨ ਪੁਲਿੰਗ ਇਕੱਠਵਾਚਕ ਨਾਂਵ।
ਡੋਲਚਿਆਂ ਸ਼ਬਦ ਦੀ ਵਿਆਕਰਨਕ ਪਛਾਣ ਹੈ। ਕੀ ਆਏਗਾ? ਆਪਸ਼ਨ ਸੀ, ਬਹੁਵਚਨ ਇਸਤਰੀਲਿੰਗ ਆਮ ਨਾਂਵ। ਪਹਿਲਾਂ ਸਾਰੇ ਆਪੋ ਆਪਣੇ ਵਿਚਾਰ ਰੱਖਣਗੇ, ਫਿਰ ਮੈਂ ਆਪਣੇ ਕੋਈ ਰਾਏ ਦਿਆਂਗਾ। ਇਸ ਵਾਕ ਵਿੱਚ ਕ੍ਰਮਵਾਰ ਅਨਿਸ਼ਚੈਵਾਚਕ ਅਤੇ ਨਿਜਵਾਚਕ ਪੜਨਾਂਵ ਦੀ ਪਛਾਣ ਕਰੋ। ਕੀ ਆਏਗਾ? ਆਪਸ਼ਨ ਏ, ਸਾਰੇ ਤੇ ਆਪਣੇ। ਜਿਹੜਾ ਕੋਈ ਵੀ ਇਸ ਠੱਗ ਦੀ ਮਦਦ ਕਰੇਗਾ, ਉਸ ਨਾਲ ਵੀ ਉਹੀ ਸਲੂਕ ਕੀਤਾ ਜਾਵੇਗਾ ਜੋ ਇਸ ਨਾਲ ਹੋ ਰਿਹਾ ਹੈ। ਇਸ ਵਾਕ ਵਿੱਚ ਕ੍ਰਮਵਾਰ ਸੰਬੰਧਵਾਚਕ ਅਤੇ ਅਨਿਸ਼ਚੈਵਾਚਕ ਪੜਨਾਂਵ ਦੀ ਪਛਾਣ ਕਰੋ। ਕੀ ਆਏਗਾ? ਆਪਸ਼ਨ ਏ, ਜਿਹੜਾ ਤੇ ਕੋਈ। ਹੇਠ ਲਿਖਿਆਂ ਵਿੱਚੋਂ ਉਸ ਵਿਕਲਪ ਨੂੰ ਚੁਣੋ ਜੋ ਸ਼ਬਦ ਜੋੜਾਂ ਅਤੇ ਵਾਕ ਬਣਤਰ ਪੱਖੋਂ ਸਹੀ ਹੈ। ਕਿਹੜਾ ਸਹੀ ਹੈ? ਆਪਸ਼ਨ ਡੀ, ਰਵੀ ਦਿੱਲੀ ਗਿਆ ਹੈ। ਹੇਠ ਲਿਖਿਆਂ ਵਿੱਚੋਂ ਉਸ ਵਿਕਲਪ ਨੂੰ ਚੁਣੋ ਜੋ ਸ਼ਬਦ ਜੋੜਾਂ ਅਤੇ ਵਾਕ ਬਣਤਰ ਪੱਖੋਂ ਸਹੀ ਹੈ। ਕਿਹੜਾ ਵਾਕ ਸਹੀ ਹੈ? ਆਪਸ਼ਨ ਸੀ, ਮੇਰੇ ਕੰਨ ਵਿੱਚ ਦਰਦ ਹੈ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਅਪ ਅਗੇਤਰ ਅਨੁਸਾਰ ਸਹੀ ਹੈ? ਕਿਹੜਾ ਸਹੀ ਹੈ? ਆਪਸ਼ਨ ਸੀ, ਅਪਜਸ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਬੰਦ ਪਿਛੇਤਰ ਅਨੁਸਾਰ ਸਹੀ ਨਹੀਂ ਹੈ?
ਕੀ ਆਏਗਾ? ਆਪਸ਼ਨ ਸੀ, ਕਲਮਬੰਦ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ ਵੀਹ M C Q ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ੍ਹ ਅਗਲੀ ਕਲਾਸ ਵਿੱਚ ਅਗਲੇ M C Q ਦੇ ਨਾਲ। ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।